ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ Hoshiarpur ਦੇ ਸ਼ਹਿਰ Dasuya ਦੇ Mahajan Gift Centre ਦੇ ਵਿੱਚ, ਜੋ ਕਿ ਵਿਜੇ ਸਿਟੀ ਸੈਂਟਰ ਮਾਲ, ਵਿਜੇ ਮਾਰਕੀਟ, Dasuya ਵਿਖੇ ਸਥਿਤ ਹੈ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Mahajan Gift Centre ਦੇ ਵੱਲੋਂ ਹਰ ਤਿਉਹਾਰ ਤੇ ਆਪਣੇ ਕਸਟਮਰਸ ਦੇ ਲਈ ਕੁਝ ਨਾ ਕੁਝ ਆਫਰਸ ਲਗਾਉਂਦੇ ਰਹਿੰਦੇ ਨੇ ਤੇ ਇਸ ਵਾਰ Rakhi ਤੇ janmashtami ਤੇ ਕੀ ਆਫਰਸ ਲਗਾਏ ਗਏ ਨੇ, ਆਓ ਅਸੀਂ ਜਾਣਦੇ ਹਾਂ Mahajan Gift Centre ਦੇ ਓਨਰ ਰਿਤੇਸ਼ ਮਹਾਜਨ ਜੀ ਤੋਂ। ਹਾਂਜੀ ਸਰ।
ਹਾਂਜੀ, ਨਮਸਕਾਰ ਜੀ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਸਮੂਹ ਟੀਮ ਵੱਲੋਂ, Mahajan Gift Centre ਵੱਲੋਂ ਸਾਰੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀ ਔਰ ਮੇਰੇ ਜਿਤਨੇ ਵੀ ਮੇਰੇ ਨਾਲ ਜੁੜੇ ਹੋਏ ਮੇਰੇ ਕਸਟਮਰ ਹੈ, ਉਹਨਾਂ ਨੂੰ ਲੱਖ ਲੱਖ ਵਧਾਈਆਂ Rakhi ਦੀਆਂ ਤੇ ਲੱਖ ਲੱਖ ਵਧਾਈਆਂ janmashtami ਦੀਆਂ। ਹੁਣ ਜੇ ਗੱਲ ਕਰੀਏ ਅਸੀਂ ਆਫਰ ਦੀ, ਤਾਂ ਮੈਮ ਜਿੱਦਾਂ ਤੁਸੀਂ ਕਿਹਾ ਕਿ ਹਰ ਤਿਉਹਾਰ ਤੇ ਅਸੀਂ ਆਫਰਸ ਦਿੰਨੇ ਆ ਔਰ ਇਸ ਵਾਰ ਵੀ ਅਸੀਂ ਆਪਣੀ ਨਵੀਂ ਕਲੈਕਸ਼ਨ ਜਿਹੜੀ Rakhi ਦੀ ਇੰਟਰੋਡਿਊਸ ਕੀਤੀ ਆ, ਉਹਦੀ ਬਾਇੰਗ ਤੇ ਕੁਝ ਨਾ ਕੁਝ ਆਫਰ ਦੇ ਰਹੇ ਹਾਂ ਔਰ ਤੁਸੀਂ ਇੱਕ ਵਾਰ Mahajan Gift Centre ਆ ਕੇ ਇਹਨਾਂ ਆਫਰਾਂ ਦਾ ਲਾਭ ਉਠਾਓ।
ਸਰ, Rakhi ਦੇ ਤਿਉਹਾਰ ਤੇ ਜ਼ਿਆਦਾਤਰ ਕਸਟਮਰਸ ਨੇ ਉਹ Rakhi ਦੇ ਹੈਂਪਰ ਲੈਣਾ ਪਸੰਦ ਕਰਦੇ ਨੇ, ਕਿ ਤੁਹਾਡੇ ਵੱਲੋਂ ਵੀ Rakhi ਦੇ ਜਿਹੜੇ ਗਿਫਟ ਆ ਪੈਕ ਕੀਤੇ ਜਾਂਦੇ ਨੇ?
ਜੀ ਹਾਂਜੀ, ਇਹ ਤੁਸੀਂ ਬਹੁਤ ਮਤਲਬ ਅੱਜ ਦਾ ਇੱਕ ਟ੍ਰੈਂਡ ਚੱਲ ਰਿਹਾ ਜੀ ਕਿ ਜਿਹੜੇ ਵੀ ਆਪਾਂ ਪ੍ਰੈਜ਼ੈਂਟ ਹੈ, ਜਿਹਨੂੰ ਪ੍ਰੈਜੈਂਟੇਸ਼ਨ ਕਹਿ ਦਿੰਦੇ ਆ, ਉਹ ਅੱਜ ਕੱਲ ਅੱਛੀ ਹੋਣੀ ਹੀ ਚਾਹੀਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਗਿਫਟ ਹੈਂਪਰ ਕਸਟਮਾਈਜ਼ ਕਰਦੇ ਆ, ਜਿਹਦਾ ਕਿ ਇਹ ਬਾਕਸ ਹੈ, ਉਹਦਾ ਇਹ ਫਰੰਟ ਸਾਈਡ ਹੈ ਔਰ ਉਹਦੇ ਵਿੱਚ ਅਸੀਂ ਦੇਖੋ ਮਿਠਾਈ ਦੇ ਤੌਰ ਤੇ ਚਾਕਲੇਟਸ ਔਰ ਭਰਾਵਾਂ ਲਈ ਖਾਸ ਬਦਾਮ ਗਿਰੀ ਔਰ ਮੂੰਹ ਮਿੱਠਾ ਕਰਾਉਣ ਲਈ ਮਿਸ਼ਰੀ, ਔਰ ਇਹਦੇ ਵਿੱਚ ਅਸੀਂ Rakhi ਔਰ ਥ੍ਰੈਡ ਕਸਟਮਾਈਜ਼ ਕਰਕੇ ਕਸਟਮਰ ਨੂੰ ਇਹ ਦਿੰਦੇ ਆ। ਔਰ ਇਹਦੇ ਵਿੱਚ ਕਹਿ ਸਕਦੇ ਹੋ ਤੁਸੀਂ ਕਿ ਪ੍ਰੈਜ਼ੈਂਟ ਜਿਹੜਾ ਕੀਤੀ ਗਈ ਚੀਜ਼ ਹੈ, ਉਹ ਇੱਕ ਸੋਹਣਾਪਨ ਲਿਆਂਦੀ ਹੈ।
ਬਿਲਕੁਲ।
ਔਰ ਅਸੀਂ ਇਹ ਹੈਂਪਰ ਬਿਲਕੁਲ ਤਿਆਰ ਕਰਦੇ ਹਾਂ ਜੀ।
ਸਰ, Rakhi ਦੇ ਤਿਉਹਾਰ ਤੇ ਛੋਟੇ ਭੈਣ ਭਰਾ ਇੱਕ ਦੂਜੇ ਨੂੰ ਗਿਫਟ ਦਿੰਦੇ ਨੇ, ਤਾਂ ਉਹਨਾਂ ਦੇ ਲਈ ਟੌਇਜ਼ ਦੇ ਵਿੱਚ ਤੁਸੀਂ ਕੀ ਨਿਊ ਕਲੈਕਸ਼ਨ ਲੈ ਕੇ ਆਏ ਹੋ?
ਬਿਲਕੁਲ ਜੀ, ਜਿਹੜੇ ਬੱਚੇ ਆ ਉਹ ਤਾਂ ਦੇਖੋ ਟੌਇਜ਼ ਨਾਲ ਹੀ ਰੀਝਦੇ ਆ ਤੇ ਉਹਨਾਂ ਦਾ ਖਾਸ ਧਿਆਨ ਰੱਖਦੇ ਹੋਏ ਆ, ਖਾਸ ਕਰਕੇ ਗਰਲਸ ਲਈ ਕਿ ਬਈ ਉਹਨਾਂ ਦੇ ਛੋਟੇ ਛੋਟੇ ਵੀਰ ਉਹਨਾਂ ਨੂੰ ਜਿਹੜੇ ਗਿਫਟ ਪ੍ਰੈਜ਼ੈਂਟ ਕਰਨ, ਉਹ ਬਈ ਉਹਨਾਂ ਨੂੰ ਲਾਈਕ ਹੋਣ। ਉਹਦੇ ਲਈ ਅਸੀਂ ਟੈਡੀ, ਉਹ ਛੋਟੇ ਗਰਲਸ ਲਈ ਜਿੰਨੇ ਵੀ ਉਹਨਾਂ ਦੇ ਕਹਿ ਲਓ ਤੁਸੀਂ ਡਾਲ ਹਾਊਸਿਸ ਕਹਿ ਲਓ, ਹੋਰ ਵੀ ਉਹਨਾਂ ਦੇ ਲਈ ਬਹੁਤ ਅੱਛੇ ਕਲਰ ਕਿਟਸ ਹੈ। ਮਤਲਬ ਤੁਸੀਂ ਇੱਕ ਵਾਰ Mahajan Gift Centre ਆਓ ਤੇ ਇਹਨਾਂ ਟੌਇਜ਼ ਦੀ ਕਲੈਕਸ਼ਨ ਨੂੰ ਆ ਕੇ ਦੇਖੋ ਤੇ ਔਰ ਇਹਨਾਂ ਆਫਰਾਂ ਦਾ ਫਾਇਦਾ ਲਵੋ।
ਸਰ, janmashtami ਦੇ ਮੌਕੇ ਤੇ ਇਸ ਵਾਰ ਤੁਸੀਂ ਕੀ ਖਾਸ ਲੈ ਕੇ ਆਏ ਹੋ?
ਜੀ, ਮੇਰੇ ਵੱਲੋਂ ਇੱਕ ਵਾਰ ਫਿਰ ਜਨਮ ਅਸ਼ਟਮੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਔਰ ਪਹਿਲਾਂ ਅਸੀਂ ਗੱਲ ਕਰੀਏ ਲੱਡੂ ਗੋਪਾਲ ਜੀ ਤੋਂ ਕਿਉਂਕਿ ਹਰ ਘਰ 'ਚ ਇੱਕ ਚਲਨ ਹੈ ਕਿ ਬਈ ਲੱਡੂ ਗੋਪਾਲ ਜੀ ਬੜੇ ਸ਼ਰਧਾ ਨਾਲ ਰੱਖੇ ਜਾਂਦੇ ਨੇ।
ਜੀ,
ਉਹਨਾਂ ਨੂੰ ਸਜਾਉਣ ਲਈ ਹਰ ਤਰ੍ਹਾਂ ਦੀ ਡਰੈਸ, ਉਹਨਾਂ ਦੀ ਸਜਾਵਟ ਦੇ ਮੁਕਟ, ਹਾਰ, ਝੂਲੇ, ਇਹ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ। ਫਿਰ ਉਸ ਤੋਂ ਬਾਅਦ ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਇੱਕ ਬੱਚਿਆਂ 'ਚ ਬਹੁਤ ਚਾਅ ਹੁੰਦਾ ਹੈ ਕਿ ਜਿਹੜਾ ਬੁਆਏ ਉਹ ਕ੍ਰਿਸ਼ਨ ਜੀ ਬਣਦੇ ਨੇ ਔਰ ਲੜਕੀਆਂ ਰਾਧਾ ਜੀ ਬਣਦੀਆਂ ਨੇ।
ਜੀ, ਜੀ।
ਉਹਨਾਂ ਦੇ ਲਈ ਸਾਡੇ ਤੋਂ ਉਹਨਾਂ ਦੇ ਮਤਲਬ ਕਹਿ ਲਓ ਡਰੈਸਿਸ ਔਰ ਉਹਨਾਂ ਨੂੰ ਸਜਾਉਣ ਲਈ ਮੁਕਟ ਔਰ ਉਹਨਾਂ ਨੂੰ ਪਹਿਨਣ ਲਈ ਮਾਲਾ ਔਰ ਜਿੰਨੀ ਵੀ ਐਸੈਸਰੀ ਹੁੰਦੀ ਹੈ, ਉਹ A to Z ਸਮਾਨ ਇੰਟਰੋਡਿਊਸ ਹੈ ਸਾਡੇ ਕੋਲ, ਸਾਰਾ ਸਾਰਾ ਅਵੇਲੇਬਲ ਹੈ, ਉਹ ਵੀ ਬਿਲਕੁਲ ਨਵੀਂ ਰੇਂਜ।
ਹਾਂਜੀ, Mahajan gift centre ਦੇ ਵਿੱਚ ਹਰੇਕ ਸਮਾਨ ਦੇ ਵਿੱਚ ਨਿਊ ਕਲੈਕਸ਼ਨ ਆ ਚੁੱਕੀ ਹੈ। ਸੋ ਅਗਰ ਤੁਸੀਂ ਵਧੀਆ ਤੇ ਬ੍ਰਾਂਡਡ ਸਮਾਨ ਖਰੀਦਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Mahajan gift centre ਦੇ ਵਿੱਚ, ਜੋ ਕਿ ਵਿਜੇ ਸਿਟੀ ਸੈਂਟਰ ਮਾਲ, ਵਿਜੇ ਮਾਰਕੀਟ, Dasuya ਵਿਖੇ ਸਥਿਤ ਹੈ। Mahajan gift centre ਦੇ ਵਿੱਚ ਤੁਹਾਡੇ ਘਰ ਦੀ ਸ਼ਾਨ ਵਿੱਚ ਵਾਧਾ ਕਰਨ ਲਈ ਨਿਊ ਗਿਫਟ ਆਈਟਮਸ ਪਹੁੰਚ ਚੁੱਕੇ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਕਲਰਸ ਦੇ ਵਿੱਚ, ਡਿਜ਼ਾਈਨ ਦੇ ਵਿੱਚ ਨਿਊ ਗਿਫਟ ਆਈਟਮਸ ਇੱਥੇ ਪਹੁੰਚ ਚੁੱਕੀਆਂ ਨੇ। ਕਿਚਨ ਦੀ ਗੱਲ ਕੀਤੀ ਜਾਵੇ ਤਾਂ ਕਿਚਨ ਦੇ ਵਿੱਚ ਵੀ A ਤੋਂ ਲੈ ਕੇ Z ਤੱਕ ਨਿਊ ਕਲੈਕਸ਼ਨ ਆ ਚੁੱਕੀ ਹੈ। ਅਗਰ ਤੁਸੀਂ ਕੱਪ ਲੈਣਾ ਹੋਵੇ, ਮੱਗ ਲੈਣਾ ਹੋਵੇ, ਨਿਊ ਕਰੋਕਰੀ ਲੈਣੀ ਹੋਵੇ, ਇਹ ਵੀ ਤੁਸੀਂ ਇੱਥੇ Mahajan gift centre ਤੋਂ ਲੈ ਸਕਦੇ ਹੋ। ਬੱਚਿਆਂ ਦੇ ਬੈਗ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤੁਹਾਨੂੰ ਗਰਲਸ ਦੇ, ਬॉयਜ਼ ਦੇ ਸਕੂਲ ਬੈਗਸ ਵੀ ਮਿਲਣਗੇ। ਇਸ ਤੋਂ ਇਲਾਵਾ ਤੁਹਾਨੂੰ ਟਰੋਲੀ ਬੈਗ, ਲਗੇਜ ਦੇ ਬੈਗ, ਬ੍ਰਾਂਡਡ ਲਗੇਜ ਬੈਗ ਤੁਹਾਨੂੰ ਇੱਥੇ ਮਿਲਣਗੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਟੌਇਜ਼ ਦੀ, ਬੱਚੇ ਦੇ ਤੁਹਾਨੂੰ ਹਰੇਕ ਟੌਇਜ਼ ਇੱਥੇ ਮਿਲਣਗੇ, ਹਰੇਕ ਡਿਜ਼ਾਈਨ ਦੇ ਵਿੱਚ, ਹਰੇਕ ਕਲਰ ਦੇ ਵਿੱਚ ਕੁੜੀਆਂ ਦੇ, ਮੁੰਡਿਆਂ ਦੇ ਟੌਇਜ਼ ਤੁਹਾਨੂੰ ਇੱਥੇ ਮਿਲਣਗੇ। ਅਗਰ ਤੁਸੀਂ ਆਪਣੇ ਘਰ ਨੂੰ ਹੋਰਾਂ ਦੇ ਘਰ ਨਾਲੋਂ ਸੋਹਣਾ ਬਣਾਉਣਾ ਚਾਹੁੰਦੇ ਹੋ ਤਾਂ Mahajan gift centre ਦੇ ਵਿੱਚ ਨਿਊ ਕਲੈਕਸ਼ਨ ਦੇ ਵਿੱਚ ਫਲਾਵਰ ਪੋਟਸ ਇੱਥੇ ਅਵੇਲੇਬਲ ਨੇ। ਸੋ ਅਗਰ ਤੁਸੀਂ ਆਪਣੇ ਘਰ ਨੂੰ ਇਹਨਾਂ ਫੁੱਲਾਂ ਦੇ ਨਾਲ ਸਜਾਉਣਾ ਚਾਹੁੰਦੇ ਹੋ ਤਾਂ ਇਸ ਦੇ ਨਾਲ ਹੀ ਇੱਥੇ ਨਿਊ ਕਲੈਕਸ਼ਨ ਦੇ ਵਿੱਚ ਮੈਟਸ ਵੀ ਅਵੇਲੇਬਲ ਨੇ। ਸੋ ਅਗਰ ਤੁਸੀਂ ਫਲਾਵਰ ਲੈਣਾ ਚਾਹੁੰਦੇ ਹੋ ਜਾਂ ਫਿਰ ਮੈਟਸ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Mahajan gift centre ਦੇ ਵਿੱਚ, ਜੋ ਕਿ ਵਿਜੇ ਸਿਟੀ ਸੈਂਟਰ ਮਾਲ, ਵਿਜੇ ਮਾਰਕੀਟ, Dasuya ਵਿਖੇ ਸਥਿਤ ਹੈ। Mahajan gift centre ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।